ਹੋਰ ਡੈਡੀ, ਫਿਰ ਤੋਰੀਆਂ ਤੋੜੀਆਂ ਨਾ?
ਓਏ ਹੋਰ ਪੁੱਤ, ਤੋਰੀਆਂ ਤੋੜੀ ਜਾਂਦੇ, ਅੱਜ ਲੇਟ ਹੋ ਗਏ। ਅੱਗੇ ਤਾਂ ਸੰਦਿਆਂ ਤੋੜ ਦਿੰਦੇ ਸਬਜ਼ੀ।
ਹਾਂ। ਹਾਂ।
ਅੱਜ ਥੋੜਾ ਜਿਹਾ ਹੋ ਗਏ ਲੇਟ।
ਹੂੰ।
ਆਹ ਦੇਖੋ ਜੀ, ਆਪਣੇ ਬਾਬੇ ਮਾਲਕ ਦੀ ਕਿਰਪਾ ਨਾਲ ਇੰਨੀਆਂ ਤੋਰੀਆਂ ਤੇ ਚਾ ਦੋ ਤਿੰਨ ਕਿਲੋ ਹੋਰ ਥਿਆਉਣੀਆਂ, ਹਜੇ ਭਾਲੀ ਜਾਂਦੇ ਆ।
ਹਾਂ। ਹਾਂ।
ਤੇ ਹੋਰ ਤੂੰ ਕਰ ਲੈ ਕੋਈ ਗੱਲ ਯਾਰ ਮਾੜੀ ਮੋਟੀ ਹੈਂ।
ਹੁਣ ਡੈਡੀ ਫਿਰ ਇਹ ਮਤਲਬ ਵੀ ਆਪਣੇ ਦਿਨ ਚ ਤੇਰੇ ਹਿਸਾਬ ਨਾਲ ਹਨਾ ਵੀ ਹੁਣ ਜੇ ਆਪਾਂ ਹੁਣ ਤੋੜਨੀ ਆ ਹਨਾ, ਵੀ ਇਹ ਕਿੰਨੇ ਕੁ ਵਜੇ ਤੱਕ ਰਹਿਣੀ ਆ?
ਹਾਂ। ਪੱਲਾ ਨਾ ਮਰਦੀ ਬੇਟਾ। ਹਾਂ। ਕੀ ਤੋਰੀਆਂ?
ਹਾਂ, ਵੀ ਉਹ ਤੋਂ ਬਾਅਦ ਵੀ ਕੋਈ ਵੀਰ ਨਾ ਆਵੇ ਵੀ ਤੋਰੀਆਂ ਉਦੋਂ ਨੂੰ ਮੁੱਕ ਜਾਂਦੀਆਂ।
ਨਹੀਂ ਨਹੀਂ ਪੁੱਤ, ਇਹ ਤਾਂ ਆਪਣੀਆਂ ਤੋਰੀਆਂ ਇੱਕ ਘੰਟੇ 'ਚ ਹੀ ਵਿਕ ਜਾਣੀਆਂ, ਜਦੋਂ ਢਾਈ ਵਜੇ ਬੱਸ ਸਟੈਂਡ ਤੇ ਲਾ ਦਿਆਂਗੇ ਇੱਥੇ ਅੱਡਾ, ਤੇ ਢਾਈ ਵਜੇ ਤੋਂ ਲੈ ਕੇ ਬਸ ਦੋ ਘੰਟੇ 'ਚ ਸਾਰਾ ਮਾਲ ਚੱਪਣ, ਕੱਦੂ ਤੋਰੀ ਕੱਦੂ ਸਾਰੇ ਨਿਕਲ ਜਾਣੇ ਨੇ ਟਾਈਮ 'ਚ।
ਹਾਂ। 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 ਹੂੰ। ਅੱਛਾ।
ਹੂੰ।